ਜੀ ਆਪਾਂ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ ਸੰਥਿਆ ਕਰ ਰਹੇ ਹਾਂ ਤੇ ਅੱਗੇ ਸ਼ੁਰੂ ਹੁੰਦਾ ਹੈ ਰਾਗ ਦੇਵ ਗੰਧਾਰੀ ਪਾਤਸ਼ਾਹੀ ਦਸਵੀਂ। ਇੱਕ ਬਿਨ ਇੱਥੇ ਵਿਸਰਾਮ ਹੈ, ਦੂਸਰ ਸੋ ਨਾ ਵਿਚਨਾਰ, ਭੰਜਨ ਗੜਨ ਸਮਰੱਥ ਸਦਾ ਪ੍ਰਭ। ਗੜਨ ਰਾੜੇ ਦੇ ਥੱਲੇ ਅੱਧਾ ਹਾਹਾ ਲੱਗਾ ਹੈ ਤੇ ਭਾਰਾ ਇਸ ਨੂੰ ਉਚਾਰਨ ਕਰਕੇ ਜਾਣਾ ਹੈ। ਭੰਜਨ ਗੜਨ ਸਮਰੱਥ ਸਦਾ ਪ੍ਰਭ, ਜਾਣਤ ਹੈ ਕਰਤਾਰ ਰਹਾਉ। ਕਹਾ ਪਇਓ ਜੋ ਅਤ ਹਿਤ ਚਿਤ ਕਰ, ਇੱਥੇ ਵਿਸਰਾਮ ਹੈ। ਬਹੁ ਬਿਧ ਸਿਲਾ ਪੁਜਾਈ, ਪ੍ਰਾਨ ਥਕਿਓ ਪਾਹਿਨ ਕਹਿ ਪਰਸਤ। ਥਕਿਓ ਕਸ ਕੇ ਬੋਲਣਾ, ਅਧਕ ਲਾ ਕੇ ਉਚਾਰਨ ਕਰਨਾ। ਪਾਹਿਨ ਕਹਿ ਪਰਸਤ, ਇੱਥੇ ਵਿਸਰਾਮ ਹੈ। ਕਛ ਕਰ ਸਿੱਧ ਨਾ ਆਈ। ਅਛਤ ਧੂਪ ਦੀਪ ਅਰ ਪਤ ਹੈ। ਅਛਤ ਕਸ ਕੇ ਬੋਲਣਾ, ਅਧਕ ਲੱਗਾ ਹੈ ਤੇ ਵਿਸਰਾਮ ਹੈ। ਪਾਹਨ ਕਛੂ ਨਾ ਖੈ ਹੈ, ਖੈ ਹੈ ਇਕੱਠਾ ਨਹੀਂ ਪੜ ਜਾਣਾ, ਖੈ ਹੈ ਵੱਖਰਾ ਵੱਖਰਾ ਪਾਠ ਹੈ। ਤਾ ਮੈਂ ਕਹਾ ਸਿੱਧ ਹੈ ਰੇ ਜੜ, ਜੜ ਤੇ ਵਿਸਰਾਮ ਲਾਉਣਾ ਹੈ। ਤੋਹੇ ਕਛੂ ਬਰ ਦੈ ਹੈ, ਵੱਖਰਾ ਵੱਖਰਾ ਦੈ ਹੈ, ਦਲਾਵਾਂ ਲੱਗੀਆਂ ਧਿਆਨ ਰੱਖਣਾ। ਜੋ ਜੀ ਹੋਤ ਤੋ ਦੇਤ ਕਛ ਤੋਹੇ, ਤੋਹੇ ਤੇ ਸੰਗਤ ਜੀ ਵਿਸਰਾਮ ਲਾਉਣਾ ਹੈ। ਇੱਥੇ ਜੋ ਪਾਠ ਆਇਆ ਜੱਜੇ ਨੂੰ ਬਿਹਾਰੀ ਹੈ ਤੇ ਅੱਗੇ ਐੜਾ ਲੱਗਾ ਹੈ, ਜਈਆ ਲੱਗੇ ਨੇ ਐੜਾ ਬਣ ਜਾਣਾ। ਜੀ ਇਸ ਤਰ੍ਹਾਂ ਪੜ੍ਹਨਾ ਜੀ। ਜੋ ਜੀ ਹੋਤ ਤੋ ਦੇਤ ਕਛ ਤੋਹੇ, ਕਰ ਮਨ ਬਚ ਕਰਮ ਵਿਚਾਰ, ਕੇਵਲ ਏਕ ਸਰਨ ਸੁਆਮੀ ਬਿਨ, ਬਿਨ ਤੇ ਵਿਸਰਾਮ ਲਾਉਣਾ ਹੈ। ਯੋ ਨਹਿ ਕਤਹਿ ਉਧਾਰ। ਰਾਗ ਦੇਵ ਗੰਧਾਰੀ ਪਾਤਸ਼ਾਹੀ ਦਸਵੀਂ। ਬਿਨ ਹਰ ਨਾਮ ਨਾ ਬਾਚਣ ਪੈ ਹੈ, ਨਾਮ ਤੇ ਵਿਸਰਾਮ ਲਾਉਣਾ ਹੈ। ਨਾ ਬਾਚਣ ਪੈ ਹੈ, ਪੈ ਹੈ ਇਹ ਵੱਖਰਾ ਵੱਖਰਾ ਪਾਠ ਹੈ, ਦਲਾਵਾਂ ਲੱਗੀਆਂ, ਦਲਾਵਾਂ ਦਾ ਉਚਾਰਨ ਹੋਵੇ ਪੈ ਹੈ। 14 ਲੋਕ ਜਾਹੇ ਬਸ ਕੀਨੇ, ਤਾਤੇ ਕਹਾਂ ਪਲੈ ਹੈ। ਪਲੈ ਸੰਗਤ ਜੀ ਪੋਲਾ ਪਾਠ ਹੈ, ਪੱਲੇ ਨਹੀਂ ਕਹਿਣਾ, ਪਲੈ ਹੈ। ਰਹਾਉ। RAM Rahim ਉਬਾਰ ਨਾ ਸਕ ਹੈ, ਇੱਥੇ ਵਿਸਰਾਮ ਹੈ। ਜਾ ਕਰ ਨਾਮ ਰਟੈ ਹੈ, ਰਟੈ ਵੀ ਪੋਲਾ ਪਾਠ, ਰਟੈ ਨਹੀਂ ਕਹਿ ਦੇਣਾ। ਇੱਕ ਇਹ ਧਿਆਨ ਰੱਖਣਾ ਕਿ ਇੱਥੇ ਦਲਾਵਾਂ ਲੱਗੀਆਂ ਟੈਂਕੇ ਨੂੰ, ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ, ਰਟੈ ਹੈ।
ਬ੍ਰਹਮਾ ਵਿਸ਼ਨ ਰੁਦਰ ਸੂਰਜ ਸਸ, ਸਸ ਤੇ ਬਿਸਰਾਮ ਹੈ। ਤੇ ਬਸ ਕਾਲ ਸਭੈ ਹੈ, ਸਭੈ ਵੀ ਪੋਲਾ ਹੈ, ਸਭੈ ਨਹੀਂ ਕਹਿਣਾ, ਸਭੈ ਹੈ। ਵੇਦ ਪੁਰਾਣ ਕੁਰਾਨ ਸਭੈ ਮਤ, ਮਤ ਤੇ ਸੰਗਤ ਜੀ ਬਿਸਰਾਮ ਹੈ, ਸਭੈ ਪੜ੍ਹਨਾ ਦਲਾਵਾਂ ਦੇ ਨਾਲ, ਸਭੈ ਮਤ। ਜਾ ਕੈ ਨੇਤ ਕਹੈ ਹੈ, ਕਹੈ ਦਲਾਵਾਂ ਦੇ ਨਾਲ ਕਹੈ ਹੈ। ਇੰਦਰ ਫਨਿੰਦਰ ਮਨਿੰਦਰ ਕਲਪ ਬਹੁ, ਬਹੁ ਤੇ ਬਿਸਰਾਮ ਲਾਉਣਾ ਹੈ। ਧਿਆਵਤ ਧਿਆਨ ਨਾ ਹੈ ਐ ਹੈ, ਇਹ ਵੱਖਰੇ ਵੱਖਰੇ ਪਾਠ ਨੇ, ਐੜੇ ਦਲਾਵਾਂ ਹਾਹੇ ਦਲਾਵਾਂ ਐ ਹੈ। ਜਾ ਕਰ ਰੂਪ ਰੰਗ ਨਹਿ ਜਨੀਅਤ, ਜਨੀਅਤ ਉਚਾਰਨ ਕਰਨਾ। ਜਿਹੜਾ ਜੱਜਾ ਨੰਨੇ ਨੂੰ ਸਿਹਾਰੀ ਲੱਗੀ, ਇੱਥੇ ਨੰਨੇ ਨੂੰ ਬਿਹਾਰੀ ਬਣ ਜਾਣੀ ਹੈ ਤੇ ਐੜਾ ਤੇ ਤੱਤਾ ਬਣ ਜਾਣਾ। ਜਨੀਅਤ, ਜਾਨੀਅਤ ਨਹੀਂ ਪੜ੍ਹਨਾ, ਇਹ ਜਨੀਅਤ ਪਾਠ ਉਚਾਰਨ ਕਰਨਾ ਹੈ। ਜੱਜਾ ਨੰਨੇ ਨੂੰ ਬਿਹਾਰੀ, ਐੜਾ ਤੇ ਤੱਤਾ, ਜਨੀਅਤ। ਸੋ ਕਿਮ ਸਿਆਮ ਕਹੈ ਹੈ, ਸਿਆਮ ਸੱਸੇ ਨੂੰ ਸਿਹਾਰੀ, ਐੜੇ ਕੰਨਾ ਤੇ ਮੰਮਾ, ਇੱਥੇ ਅੱਧਾ ਜਈਆ ਲੱਗਾ ਹੈ, ਇੱਥੇ ਐੜੇ ਨੂੰ ਕੰਨਾ ਬਣ ਜਾਣਾ, ਸੱਸੇ ਨੂੰ ਸਿਹਾਰੀ ਬਣ ਜਾਣੀ। ਸਿਆਮ ਕਹੈ ਹੈ। ਛੁਟਹੁ ਕਾਲ ਜਾਲ ਤੇ ਤਬ ਹੀ, ਇੱਥੇ ਬਿਸਰਾਮ ਹੈ। ਤਾਹੇ ਚਰਨ ਲਪਟੈ ਹੈ, ਤਾਹੇ ਚਰਨ ਲਪਟੈ ਹੈ। ਸੋ ਸੰਗਤ ਜੀ, ਆਪ ਜੀ ਨੇ ਸੰਪੂਰਨ ਸੰਥਿਆ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ ਦੀ ਆਪ ਜੀ ਨੇ ਕਰ ਲਈ ਹੈ। ਸਾਰੇ ਭਾਗ ਪਿਛਲੇ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।